ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਦਾ ਬਿੱਟਾ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ms bitta ਦੇ Delhi ਸੀਐਮ ਤੇ tehar jail ਦੇ ਡੀਜੀ ਨੂੰ ਚਿੱਠੀ, ਉਹਨਾਂ ਕਿਹਾ ਕਿ ਬੰਦੀ ਸਿੰਘਾਂ ਨੂੰ ਰਿਹਾ ਨਾ ਕੀਤਾ ਜਾਵੇ। ਤਾਂ All India Anti Terrorist Front ਦੇ ਪ੍ਰਧਾਨ ਨੇ ਬਿੱਟਾ, ਜਿਨ੍ਹਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਉਹਨਾਂ ਦਾ ਕਹਿਣਾ ਹੈ ਕਿ ਮੌਤ ਦੇ ਸੌਦਾਗਰਾਂ ਨੂੰ ਛੱਡਣ ਦੀ ਗੱਲ ਆਖਿਰ ਕਿਉਂ ਹੋ ਰਹੀ ਹੈ, ਰਿਹਾ ਹੋਏ ਤਾਂ ਬਾਹਰ ਆ ਕੇ ਮਾਹੌਲ ਖਰਾਬ ਕਰ ਸਕਦੇ ਨੇ। ਤਾਂ ਦੱਸ ਦਈਏ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਦਾ ਬਿੱਟਾ ਦੇ ਵੱਲੋਂ ਵਿਰੋਧ ਕੀਤਾ ਗਿਆ। ms bitta ਦੀ Delhi ਸੀਐਮ ਤੇ tehar jail ਦੇ ਡੀਜੀ ਨੂੰ ਚਿੱਠੀ ਦੇ ਵਿੱਚ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਹੈ ਕਿ ਬੰਦੀ ਸਿੰਘਾਂ ਨੂੰ ਰਿਹਾ ਨਾ ਕੀਤਾ ਜਾਏ। ਤਾਂ ਦੱਸ ਦਈਏ ਕਿ All India Anti Terrorist Front ਦੇ ਪ੍ਰਧਾਨ ਨੇ ਬਿੱਟਾ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਮੌਤ ਦੇ ਸੌਦਾਗਰਾਂ ਨੂੰ ਛੱਡਣ ਦੀ ਗੱਲ ਆਖਿਰ ਕਿਉਂ ਹੋ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜੇਕਰ bandi singh ਰਿਹਾ ਹੁੰਦੇ ਨੇ ਤਾਂ ਬਾਹਰ ਆ ਕੇ ਮਾਹੌਲ ਜਿਹੜਾ ਉਹ ਖਰਾਬ ਕਰ ਸਕਦੇ ਨੇ। ਤਾਂ ਦੱਸ ਦਈਏ ਕਿ ਵੱਡਾ ਬਿਆਨ ਜਿਹੜਾ ਹੈ ਬਿੱਟਾ ਦੇ ਵੱਲੋਂ ਦਿੱਤਾ ਗਿਆ ਹੈ ਤੇ ms bitta ਦੇ ਵੱਲੋਂ ਇਸ ਬਾਬਤ ਸੀਐਮ, Delhi ਦੇ ਸੀਐਮ ਔਰ tehar jail ਦੇ ਡੀਜੀ ਨੂੰ ਚਿੱਠੀ ਵੀ ਲਿਖੀ ਗਈ ਹੈ। ਸਾਡੇ ਨਾਲ SGPC ਤੋਂ ਗੁਰਚਰਨ ਸਿੰਘ ਗਰੇਵਾਲ ਜੀ ਫੋਨ ਲਾਈਨ ਦੇ ਉੱਪਰ ਬਣੇ ਨੇ। ਗਰੇਵਾਲ ਜੀ, ਕੀ ਕਹਿਣਾ ਚਾਹੋਗੇ, ਜਿੱਥੇ ਕਿ ms bitta ਜੋ ਕਿ All India Anti Terrorist Front ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਚਿੱਠੀ ਲਿਖੀ ਗਈ ਹੈ Delhi ਦੇ ਸੀਐਮ ਤੇ tehar jail ਦੇ ਡੀਜੀ ਨੂੰ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਨੂੰ ਰਿਹਾ ਨਾ ਕੀਤਾ ਜਾਏ, ਜੇਕਰ ਉਹ ਰਿਹਾ ਹੁੰਦੇ ਨੇ ਤਾਂ ਬਾਹਰ ਆ ਕੇ ਮਾਹੌਲ ਖਰਾਬ ਕਰ ਸਕਦੇ ਨੇ। ਜੀ
ਦੇਖੋ, ਗੱਲ ਇਹ ਹੈ ਜੀ ਕਿ ਇਹ ਜਿਹੜਾ ਬਿੱਟਾ ਵਾ, ਇਹ ਬਿੱਟੇ ਦੀ ਇੱਕ ਦੁਕਾਨਦਾਰੀ ਆ ਜਿਹਦੇ ਸਿਰ ਤੇ ਉਹ ਰੋਟੀਆਂ ਖਾਂਦਾ। ਸੋ ਇਹ ਅੱਜ ਤੋਂ 35-40 ਸਾਲ ਪਹਿਲਾਂ ਜਿਹੜਾ ਕੁਝ ਵਾਪਰਿਆ, ਉਸ ਗੱਲ ਦਾ ਜਵਾਬ ਜਿਹੜਾ ਵਾ ਬੰਦੀ ਸਿੰਘਾਂ ਨੇ ਦਿੱਤਾ। ਸੋ ਬੰਦੀ ਸਿੰਘ ਜਿਹੜੇ ਆ, ਉਹਨਾਂ ਦਾ ਕੋਈ ਨਿੱਜੀ ਮਸਲਾ ਨਹੀਂ ਹੈ, ਉਹ ਕੌਮ ਦਾ ਮਸਲਾ ਸੀ, ਇਸ ਕਰਕੇ ਉਹਨਾਂ ਨੇ ਕੀਤਾ। ਇਹ ਰਾਜਸੀ ਜਿਹੜੇ ਕੈਦੀ ਨੇ, ਰਾਜਸੀ ਕੈਦੀਆਂ ਨੂੰ ਕਦੇ ਵੀ ਕ੍ਰਿਮੀਨਲ ਦੇ ਨਾਲ ਨਹੀਂ ਜੋੜਿਆ ਜਾਂਦਾ। ਇਹ ਅੱਜ ਦੀ ਗੱਲ ਨਹੀਂ ਹੈਗੀ, ਇਹ ਮੁੱਢ ਕਦੀਮ ਤੋਂ ਲੈ ਕੇ ਜਾਂ ਦੂਜੇ ਦੇਸ਼ਾਂ ਵਿੱਚ ਵੀ ਇਹ ਰਾਜਸੀ ਕੈਦੀ ਨੇ। ਇਹਨਾਂ ਦੇ ਬੰਦੀ ਸਿੰਘਾਂ ਦਾ ਕਿਸੇ ਦੇ ਬੇਅੰਤ ਸਿੰਘ ਨਾਲ ਕੀ ਵੱਟ ਦਾ ਰੌਲਾ ਸੀ? ਰੌਲਾ ਤਾਂ ਇਸ ਗੱਲ ਦਾ ਸੀ ਨਾ ਕਿ ਜੋ ਜੁਰਮ ਹੋਇਆ, ਜੋ ਇੱਥੇ ਵਾਪਰਿਆ, ਜੋ ਜਿਹਨਾਂ ਅਣਪਛਾਤੀਆਂ ਲਾਸ਼ਾਂ ਕਰਕੇ ਮਾਰ ਦਿੱਤੇ ਗਏ ਲੋਕ, ਉਹਦਾ ਜਵਾਬ ਕੌਣ ਦੇਗਾ? ਬਿੱਟਾ ਕਦੇ ਗਿਆ ਇਸ ਗੱਲ ਤੇ ਕਿ ਜਿਹੜਾ ਮਾਝਾ ਵਾ ਜਾਂ Punjab ਆ, ਉਹਦੇ ਵਿੱਚ ਜਿਹੜੀਆਂ 25,000 ਲਾਸ਼ਾਂ ਜਿਹੜੀਆਂ ਅਣਪਛਾਤੀਆਂ ਸੀ, ਕਦੇ ਬਿੱਟੇ ਨੇ ਕਿਹਾ ਕਿ ਉਹ ਗਲਤ ਕੰਮ ਹੋਇਆ? ਤੇ ਕਦੇ ਬਿੱਟੇ ਨੇ ਕਿਹਾ ਕਿ ਬਿਲਕਿਸ ਬਾਨੋ ਦੇ ਕਾਤਲਾਂ ਨੂੰ ਰਿਹਾ ਕਿਉਂ ਕੀਤਾ ਗਿਆ? ਕਦੇ ਬਿੱਟਾ ਨੇ ਕਿਹਾ ਕਿ ਜਿਹੜਾ ਰਾਜੀਵ ਗਾਂਧੀ ਦੀ ਜਿਹੜੇ ਕਾਤਲ ਸੀ, ਉਹਨਾਂ ਨੂੰ ਜਿਹੜਾ ਤਾਮਿਲਨਾਡੂ ਦੀ ਸਰਕਾਰ ਨੇ ਕਿਉਂ ਉਹਨਾਂ ਨੂੰ ਜਿਹੜਾ ਬਰੀ ਕਰਵਾਇਆ? ਇਹ ਗੱਲਾਂ ਸਿਰਫ ਜਿਹੜੀਆਂ ਇਹ ਮਾਹੌਲ ਖਰਾਬ ਕਰ ਰਹੇ ਨੇ, ਇਹ ਉਲਟ ਮਾਹੌਲ ਖਰਾਬ ਕਰ ਰਹੇ ਨੇ। ਬੰਦੀ ਸਿੰਘਾਂ ਦੇ ਆਉਣ ਨਾਲ ਮਾਹੌਲ ਖਰਾਬ ਨਹੀਂ ਹੋਏਗਾ। ਇਹ ਬਿੱਟਾ ਦੇ ਬਿਆਨ ਜਿਹੜੇ ਆ, ਇਹ ਦੇਸ਼ ਦੇ ਅੰਦਰ ਮਾਹੌਲ ਖਰਾਬ ਕਰਨਗੇ। ਸੋ ਜੋ ਕੁਝ ਵਾਪਰਿਆ ਵਾ, ਉਹ ਕਦੇ ਕਦੇ ਬਿੱਟੇ ਨੇ ਕਿਹਾ ਕਿ ਜਿਹੜੇ ਕਾਂਗਰਸ ਦੇ ਜਿਹੜੇ ਹਜ਼ਾਰਾਂ ਜਿਹੜੇ ਸਿੱਖਾਂ ਦਾ ਕਤਲੇਆਮ ਕਰਦਾ ਦੇਸ਼ ਦੇ ਕੋਨੇ 'ਚ, ਕਦੇ ਗਿਆ ਬਿੱਟਾ ਕਿਸੇ ਕੋਰਟ ਦੇ ਵਿੱਚ? ਉਹ ਤੋਂ ਜਵਾਬਦੇਹੀ ਕੀਤੀ ਆ ਕਿ ਉਹਨਾਂ ਦੇ ਖਿਲਾਫ ਇੱਕ ਵੀ ਬੰਦੇ ਦੇ, ਇੱਕ ਸਿਰਫ ਜਿਨ੍ਹਾਂ ਐਚਕੇਐਲ ਭਗਤ ਦੇ ਖਿਲਾਫ ਜਿਹੜਾ ਵਾ ਕੇਸ ਹੈ ਤੇ ਹੋਰ ਕਿਸੇ ਦੇ ਖਿਲਾਫ ਨਹੀਂ ਹੋਇਆ। ਕਦੇ ਬਿੱਟਾ ਕੋਰਟ 'ਚ ਗਿਆ ਵੀ ਇਹ ਜਿਹੜੇ ਇੰਨੇ ਬੰਦੇ ਮਾਰੇ ਗਏ ਜਾਂ ਇੰਨੀਆਂ ਵਿਧਵਾ ਔਰਤਾਂ ਵਾ ਜਿਨ੍ਹਾਂ ਦਾ ਕਦੇ ਹਾਲ ਪੁੱਛਿਆ? ਇਹ ਸਿਰਫ ਆਪਣੀ ਦੁਕਾਨਦਾਰੀ ਚਮਕਾਉਣ ਵਾਸਤੇ, ਆਪਣੀ ਜਿਹੜੀ ਆ ਰੋਟੀਆਂ ਕਰਨ ਤਪਾਉਣ ਵਾਸਤੇ ਇਹ ਸਾਰਾ ਕੁਝ ਕਰ ਰਹੇ ਨੇ। ਇਹ ਬਿੱਟਾ ਮਾਹੌਲ ਖਰਾਬ ਕਰ ਰਿਹਾ ਇਸ ਦੇਸ਼ ਦਾ। ਲੈਣਾ ਚਾਹੀਦਾ। ਮੈਂ ਉਹਦੇ ਬਿਆਨ ਨੂੰ ਕੋਈ ਮਹੱਤਵ ਕਦੇ ਵੀ ਦਿੰਦਾ ਨਹੀਂ ਹੈਗਾ, ਕਿਉਂਕਿ ਉਹਦਾ ਬਿਆਨ ਕਿਸੇ ਵੀ ਤਰ੍ਹਾਂ ਦਾ ਅਰਥ ਨਹੀਂ ਰੱਖਦਾ। ਜੀ
ਜੀ ਜੀ ਗਰੇਵਾਲ ਜੀ, ਇਸ ਦੇ ਨਾਲ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਪੁਰਬ ਦੇ ਮੌਕੇ ਦੇ ਉੱਪਰ ਵੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ, SGPC ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਉਸ ਦਾ ਕੋਈ ਜਵਾਬ ਕੇਂਦਰ ਦੇ ਕੋਲੋਂ ਮਿਲਿਆ ਕਿ ਆਖਿਰਕਾਰ ਕਦੋਂ ਤੱਕ ਰਿਹਾ ਕੀਤਾ ਜਾ ਸਕਦਾ ਹੈ, ਕਿਉਂਕਿ ਸ਼ਹੀਦੀ ਪੁਰਬ ਦੇ ਉੱਪਰ ਖਾਸ ਤੌਰ ਦੇ ਉੱਪਰ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ ਜੀ, ਅਖਲਾਕੀ ਫਰਜ਼ ਸਰਕਾਰ ਦਾ ਬਣਦਾ।
ਜੀ।
ਸਰਕਾਰ ਜਿਹੜੀ ਹੈ, ਜਿਹੜੇ ਸਿੱਖ ਆ, ਉਹ ਨਾ ਗਿੜਗੜਾਉਂਦੇ ਨੇ, ਨਾ ਉਹ ਇਸ ਗੱਲ ਲਈ ਕੋਈ ਕਹਿੰਦੇ ਹੁੰਦੇ ਆ ਭੀਖ ਮੰਗਦੇ ਨੇ, ਉਹ ਆਪਣਾ ਹੱਕ ਮੰਗਦੇ ਨੇ। ਹੱਕ ਦੇਣਾ ਸਾਡਾ ਸੰਵਿਧਾਨਕ ਜਿਹੜਾ ਜ਼ਿੰਮੇਵਾਰੀ ਆ। ਸੋ ਮੌਜੂਦਾ ਸਮੇਂ ਦੀ ਸਰਕਾਰ ਨੂੰ ਆਪਣੀ ਜਿਹੜੀ ਅਖਲਾਕੀ ਡਿਊਟੀ ਨਿਭਾਉਣੀ ਚਾਹੀਦੀ ਆ। ਸਿੱਖਾਂ ਦਾ ਬਹੁਤ ਵੱਡਾ ਰੋਲ ਆ। ਸਿੱਖਾਂ ਦੇ ਜਿਹੜੀਆਂ ਮਨ ਦੀਆਂ ਜਿਹੜੀਆਂ ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਦਿਆਂ ਹੋਇਆਂ ਇਸ ਦੇ ਲਈ ਖਿਆਲ ਕਰਨਾ ਚਾਹੀਦਾ, ਜਿਵੇਂ ਕਿ ਗੁਰੂ ਨਾਨਕ ਦੇਵ ਜੀ ਦੇ 550 ਸਾਲਾਂ ਤੇ ਜਿਹੜਾ ਇਹ ਮੋਦੀ ਸਾਹਿਬ ਨੇ ਇੱਕ ਆਰਡੀਨੈਂਸ ਜਾਰੀ ਕੀਤਾ ਸੀ। ਇਹ ਗੱਲ ਸਾਨੂੰ ਮਤਲਬ ਪੂਰਾ ਇਸ ਗੱਲ ਤੇ ਆਸ ਹੈ ਕਿ ਉਹ ਇਸ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਜਿਹੜੇ ਆ ਸ਼ਹੀਦੀ ਪੁਰਬ ਤੇ ਉਹ ਜ਼ਰੂਰ ਇਸ ਗੱਲ ਬਾਰੇ ਧਿਆਨ ਦੇਣਗੇ। ਜੀ
ਜੀ, ਬਹੁਤ ਸ਼ੁਕਰੀਆ ਗਰੇਵਾਲ ਜੀ ਸਾਡੇ ਨਾਲ ਜੁੜਨ ਦੇ ਲਈ ਅਤੇ ਆਪਣੇ ਵਿਚਾਰ ਸਾਡੇ ਔਰ ਸਾਡੀ ਆਡੀਅੰਸ ਦੇ ਨਾਲ ਸਾਂਝੇ ਕਰਨ ਦੇ ਲਈ। ਤਾਂ ਦੱਸ ਦਈਏ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਜਿਹੜੀ ਹੈ ਉਸ ਨੂੰ ਲੈ ਕੇ ਬਿੱਟਾ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਬਿੱਟਾ ਦੇ ਵੱਲੋਂ ਜੋ ਬਿਆਨ ਦਿੱਤੇ ਗਏ ਨੇ ਉਸ ਦੀ ਇੱਕ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਿਰਕਾਰ ਉਹਨਾਂ ਦੇ ਵੱਲੋਂ ਇਸ ਬਿਆਨ ਦੇ ਵਿੱਚ ਕੀ ਕੁਝ ਕਿਹਾ ਗਿਆ।
ਤੈਨੂੰ ਗੋਲੀਆਂ ਨਾਲ ਮਾਰ ਦੂੰ। ਵਾਏ, ਮੈਂ ਕਾਨੂੰਨ ਨੂੰ ਹੱਥ 'ਚ ਲੈਣ ਵਾਲਾ ਕੌਣ ਆ? ਮੈਂ ਕੁਦਰਤ ਦੇ ਨਾਲ ਧੋਖਾ ਕਰਨ ਵਾਲਾ ਕੌਣ ਆ? ਤੁਸੀਂ ਕੌਣ ਹੋ, ਮੈਨੂੰ ਦੱਸੋ। ਸਵਾਲ ਪੁੱਛਣਾ ਚਾਹੁੰਦਾ, ਕਿਸੇ 'ਚ ਬੋਲਣ ਦੀ ਹਿੰਮਤ ਨਹੀਂ, ਧਰਮ ਪ੍ਰਚਾਰਕ ਵੀ ਚੁੱਪ। ਸਰਕਾਰ ਜਾਂਚ ਕਰੇ ਇਹਨਾਂ ਨੂੰ ਫੰਡਿੰਗ ਕਿੱਥੋਂ ਆ ਰਹੀ ਹੈ, ਜਾਂਚ ਕਰੇ ਇਹਨਾਂ ਨੂੰ ਫੰਡਿੰਗ ਕਿੱਥੋਂ ਆ ਰਹੀ ਹੈ। ਮੈਂ ਕਹਿਣਾ ਚਾਹੁੰਦਾ ਸਰਕਾਰਾਂ ਨੂੰ ਜਾਂਚ ਕਰਨ, ਭੁੱਲਰ ਦੀ ਵਾਈਫ ਦੀ ਜਾਂਚ ਕਰਨ। ਕੈਨੇਡਾ ਬੇਸ ਹੈ, ਕੈਨੇਡਾ 'ਚ ਕਿੱਥੇ ਕਿੱਥੇ ਦਾ ਲਿੰਕ ਹੈ। ਤਿਰੰਗੇ ਝੰਡੇ ਦਾ ਅਪਮਾਨ ਕਰਨ ਵਾਲੇ, ਮੋਦੀ ਨੂੰ ਹਮਲਾ ਕਰਨ ਦੀ ਧਮਕੀ ਦੇਣ ਵਾਲੇ, ਪੰਨੂ ਕਿੰਨੀ ਫੰਡਿੰਗ ਲਈ ਇਹਨੇ? ਮੁਕਲ ਰੋਹਤਗੀ ਵਰਗੇ ਵਕੀਲ ਇੱਕ ਪੇਸ਼ੀ ਦੀ 25 ਲੱਖ, ਤੁਲਸੀ ਵਰਗੇ ਵਕੀਲ 15-15 ਲੱਖ ਇੱਕ ਪੇਸ਼ੀ, ਕਪਿਲ ਸਿੱਬਲ ਇੱਕ ਪੇਸ਼ੀ ਦੀ 20-20 ਲੱਖ। ਮੈਂ ਤਾਂ ਨਹੀਂ ਖਰਚ ਕਰ ਸਕਦਾ। ਉਹ ਪੀੜਤ ਪਰਿਵਾਰ ਕਿੱਥੋਂ, ਉਹ ਤਾਂ ਵਕੀਲ ਵੀ ਨਹੀਂ ਕਰ ਸਕਦੇ, ਕਿੱਥੋਂ ਪੈਸਾ ਆਇਆ? ਇਹਦੀ ਸਰਕਾਰਾਂ ਜਾਂਚ ਕਰ ਰਹੀਆਂ। ਉੱਠਿਆ ਬੰਬਾਂ ਨਾਲ ਉਡਾਤਾ, ਉੱਠਿਆ ਧਮਕੀਆਂ ਦੇਤੀਆਂ, ਉੱਠਿਆ ਗਾਲਾਂ ਕੱਢਤੀਆਂ। ਤੁਹਾਡੀ ਐਸੀ ਦੀ ਤੈਸੀ, ਤੁਹਾਡੀਆਂ ਗਾਲਾਂ ਤੋਂ ਤੁਹਾਡੇ ਬੰਬਾਂ ਤੋਂ ਡਰਨ ਤੁਹਾਡੇ ਉੱਥੋਂ ਦੇ ਲੋਕ। ਨਾ ਮੈਂ ਡਰਾਂ ਤੇ ਨਾ ਤੁਹਾਡੇ ਅੱਗੇ ਝੁਕਾਂ, ਨਾ ਪਹਿਲਾਂ ਝੁਕਿਆ ਸੀ ਨਾ ਹੁਣ ਝੁਕਦਾ। ਮੇਰੇ ਨਾਲ ਤੂੰ 35 ਲੋਕ ਮਾਰ।
ਤਾਂ ਬੰਦੀ ਸਿੰਘਾਂ ਦੀ ਰਿਹਾਈ ਦਾ ਮੰਗ ਜਿਹੜੀ ਹੈ, ਉਸ ਦਾ ਬਿੱਟਾ ਦੇ ਵੱਲੋਂ ਵਿਰੋਧ ਕੀਤਾ ਗਿਆ। ਦੱਸ ਦਈਏ ਕਿ ms bitta ਦੇ ਵੱਲੋਂ Delhi ਦੀ ਸੀਐਮ ਤੇ tehar jail ਦੇ ਡੀਜੀ ਨੂੰ ਚਿੱਠੀ ਵੀ ਲਿਖੀ ਗਈ ਹੈ, ਜਿੱਥੇ ਕਿ ਉਹਨਾਂ ਦਾ ਕਹਿਣਾ ਹੈ ਕਿ ਬੰਦੀ ਸਿੰਘਾਂ ਨੂੰ ਰਿਹਾ ਨਾ ਕੀਤਾ ਜਾਵੇ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਵੱਡੇ ਬਿਆਨ ਦਿੱਤੇ ਗਏ ਨੇ, ਜਿੱਥੇ ਉਹਨਾਂ ਨੇ ਕਿਹਾ ਕਿ ਮੌਤ ਦੇ ਸੌਦਾਗਰਾਂ ਨੂੰ ਛੱਡਣ ਦੀ ਗੱਲ ਆਖਿਰ ਕਿਉਂ ਹੋ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ bandi singh ਰਿਹਾ ਹੁੰਦੇ ਨੇ ਤਾਂ ਬਾਹਰ ਆ ਕੇ ਮਾਹੌਲ ਖਰਾਬ ਕਰ ਸਕਦੇ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ SGPC ਦੇ ਵੱਲੋਂ ਉਹਨਾਂ ਦੇ ਇਸ ਬਿਆਨ ਦੀ ਨਿਖੇਧੀ ਕੀਤੀ ਗਈ ਹੈ। ਗੁਰਚਰਨ ਸਿੰਘ ਗਰੇਵਾਲ ਜੀ ਸਾਡੇ ਨਾਲ ਫੋਨ ਲਾਈਨ ਦੇ ਉੱਪਰ ਬਣੇ ਸੀ, ਜਿੱਥੇ ਉਹਨਾਂ ਦਾ ਕਹਿਣਾ ਹੈ ਕਿ ਉਹ ਬਿੱਟਾ ਦੇ ਇਸ ਬਿਆਨ ਨੂੰ ਮਹੱਤਵ ਨਹੀਂ ਦਿੰਦੇ।